ਜਦੋਂ ਮੈਂ ਆਣਾ ਬੰਦਾ ਤੇ ਉੱਥੋਂ ਤੁਰੂਗਾ ਨਾ, ਮੈਂ ਤੁਹਾਨੂੰ ਫੋਨ ਕਰ ਦੂੰ 15 ਮਿੰਟ ਪਹਿਲਾਂ।
ਬਾਬਾ ਮੁੰਸ਼ੀ ਨੂੰ ਲੰਘ ਲੈਂਦੇ, ਬੰਦੇ ਛੱਡਣ ਬਾਅਦ ਇਹਨਾਂ ਨੇ ਜਾਣਾ ਸੀ। ਨਹੀਂ, ਇਹ ਤੁਹਾਡਾ ਖਾਸ ਭਰਾ ਰਾਹੁਲ ਕਹਿੰਦਾ ਖਲੋ ਜੋ ਸ਼ਾਰਟ ਨਹੀਂ ਕਰਾਂਗਾ।
ਮਾੜਾ ਮੈਟਰ ਦੱਸ ਦਿਓ ਸਾਰੇ, ਸਮਝਿਆ ਕਰੋ।
ਸਰ, ਮੈਟਰ ਦੱਸ ਦਿਓ ਹੈ ਕੀ ਹੈ ਜੀ, ਉਹਦੇ ਬਾਰੇ ਥੋੜਾ ਦੱਸ ਦਿਓ ਜੀ।
ਉਹਨੇ ਰੱਖਣਾ ਸਰ, ਥੋੜਾ ਬਹੁਤਾ ਦੱਸ ਦਿਓ। ਹਾਂਜੀ ਸਰ, ਕਿਹੜਾ ਇੱਥੇ ਰੇਡ ਕੀਤਾ ਸਰ, ਕੀ ਕਹਿਣਾ? ਯਾਰ ਉੱਪਰ ਕਿਉਂ ਕਰਦੇ ਪਏ ਹੋ?
ਇੱਥੇ ਕੋਈ ਇਨਫੋਰਮੇਸ਼ਨ ਇੱਥੇ ਇਨਫੋਰਮੇਸ਼ਨ ਮਿਲੀ ਸੀ, ਠੀਕ ਹੈ ਜੀ, ਉਹਦੇ ਬਾਰੇ ਰੇਡ ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਥੱਲੇ ਕਰੋ ਯਾਰ,
ਜੀ।
ਜੋ ਅੱਗੇ ਜੋ ਆਊਗਾ, ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋ ਗਈ, 3 ਘੰਟੇ ਤੋਂ ਲਗਾਤਾਰ ਰੇਡ ਕਰ ਰਹੇ
ਸਰ, ਕਿੰਨੇ
ਚੱਲ ਰਹੀ ਆ ਅਜੇ।
ਹੋ, ਕੀ ਮਿਲਿਆ?
ਕੁੜੀਆਂ ਕਿੰਨੇ ਮੁੰਡੇ ਆ ਸਰ ਅੰਦਰ?
ਅਜੇ ਚੱਲ ਰਿਹਾ ਜੀ, ਡੀਵੀਆਰ ਚੈੱਕ ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਅਰੇ ਪੁਲਿਸ ਨੂੰ ਇਤਲਾਹ ਕੀ ਮਿਲੀ ਜੀ ਇੱਥੇ?
ਕੁੜੀਆਂ ਲੜਕੇ ਲੜਕੀਆਂ ਹੈਗੀਆਂ ਜੀ।
ਇਤਲਾਹ ਕੀ ਮਿਲੀ ਪੁਲਿਸ ਨੂੰ?
ਇੱਥੇ ਚੱਲਦਾ ਵਾ ਧੰਦਾ ਨਜਾਇਜ਼, ਉਹਦੇ ਬਾਰੇ ਰੇਡ ਕੀਤਾ ਹੈ।
ਹਾਂਜੀ, ਕਿੰਨੇ ਜੋੜੇ ਇੱਥੇ ਸਰ
ਜਦੋਂ ਚੈਕਿੰਗ ਕੀਤੀ ਗਈ, ਕੀ
ਅਜੇ
ਬਰਾਮਦ ਹੋਏ?
ਕੁਝ ਬਰਾਮਦ ਹੋਇਆ ਜੀ?
ਸਿਮਰਨ ਥੱਲੇ ਕਰ,
ਜੋੜੇ ਨਹੀਂ ਆ, ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ।
ਸਿਮਰਨ ਥੱਲੇ ਕਰ
ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
ਸਲੂਨ ਐਂਡ ਸਪਾ ਚੱਲ ਰਿਹਾ ਇੱਥੇ, ਉਹਦੀ ਆੜ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ।
ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ।
ਯਾਰ, ਸਿਮਰਨ ਥੱਲੇ ਕਰ ਲੈ ਮੂੰਹ ਤੋਂ।
ਵੈਰੀਫਾਈ ਕਰਕੇ ਜਿਹੜੀ ਹੋਊਗੀ, ਤੁਹਾਨੂੰ ਦੱਸ ਦਿਆਂਗੇ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ?
ਸਰ, ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ
ਕਿਸ ਤਰ੍ਹਾਂ
ਪੈਸੇ
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ
ਜੀ?
ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਇੱਥੇ?
ਪੈਸੇ ਉਹਨਾਂ ਕੋਲ ਹੈਗੇ ਯਾਰ, ਰਿਕਵਰ ਹੋਏ ਆ।
ਉਹ ਸਿਮਰਨ ਥੱਲੇ ਕਰ।
ਹਾਂ, ਕੋਈ ਸਾਰੇ ਵੈਰੀਫਾਈ ਕਰਾਂਗੇ ਜੀ।
ਕਿੰਨੀ ਦੇਰ ਤੋਂ ਚੱਲ ਰਿਹਾ ਸੀ ਧੰਦਾ? ਕਿੰਨੀ ਦੇਰ ਤੋਂ ਚੱਲ
ਇਲੀਗਲ ਕਿਹੜਾ ਕੰਮ ਕਰਦਾ?
ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਸਰ, ਕਿੰਨੇ ਜੋੜੇ ਬਰਾਮਦ ਹੋਏ ਆ ਜੀ ਅੰਦਰੋਂ ਕਮਰੇ ਚੋਂ?
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਦੀ ਕੁੜੀਆਂ ਹੈਗੀਆਂ, 6-7 ਕੁੜੀਆਂ ਨੇ, 4-5 ਲੜਕੇ ਆ।
ਕਿੰਨੇ ਸਮੇਂ ਤੋਂ ਸਰ ਸਲੂਨ ਚੱਲ ਰਿਹਾ ਜੀ ਇੱਥੇ?
ਇਹ ਮੈਂ ਤਾਂ ਹੁਣ ਲੱਗੇ ਇਹਨੂੰ ਮੈਨੂੰ ਆਇਆ, ਅਜੇ ਤਾਂ ਚੈੱਕ, ਇਹ ਤਾਂ ਪੁਰਾਣਾ ਚੱਲ ਰਿਹਾ।
ਸਰ, ਜਿਹੜੀਆਂ ਲੜਕੀਆਂ ਉੱਥੋਂ ਦੀਆਂ ਸੀਗੀਆਂ? ਸਰ, ਲੜਕੀਆਂ ਲੋਕਲ ਨੇ?
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਹੈਗੀਆਂ ਨੇ?
ਨਹੀਂ, ਵਿਦੇਸ਼ੀ ਕੋਈ ਨਹੀਂ, Local, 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 ਲੋਕਲ।
ਸਰ, ਲੜਕੀਆਂ ਲੋਕਲ ਨੇ? local ਹੈ।
ਨਕਦੀ ਕਿੰਨੀ ਬਰਾਮਦ ਹੋਈ?
ਉਹ ਚੈੱਕ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ ਚੈੱਕ, ਉਹ ਤੋਂ ਦੱਸ ਦਿਆਂਗੇ ਤੁਹਾਨੂੰ।
ਸਰ, ਵਿਦੇਸ਼ੀ ਕਰੰਸੀ ਬਰਾਮਦ ਹੋਈ ਹੈ ਜੀ ਕੋਈ?
ਉਹ ਨਹੀਂ, ਕੁਝ ਨਹੀਂ ਹੋਇਆ।
ਸਰ, ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ। ਜੇ ਗਿਲਟੀ ਹੋਏ ਤਾਂ ਕਾਰਵਾਈ ਹੋਊਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ।
ਸਰ, ਇਹਨਾਂ ਦੇ ਸੀਨੀਅਰ ਲੀਡਰ ਵੀ ਲੋਕੀ ਇਹਨਾਂ ਸੀ ਵੀ ਕਾਰਨ ਕੀ ਹੈ?
ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁਝ, ਉਹ ਵੀ ਪਤਾ ਲੱਗ ਜੂਗਾ ਸਾਰਾ ਕੁਝ ਪਤਾ।
ਸਰ, ਇੱਕ ਗੱਲ ਹੈ, ਮੇਰੀ ਗੱਲ, ਇੱਕ ਲੜਕੀਆਂ ਦੀ ਏਜ ਗਰੁੱਪ ਕੀ ਹੈ, ਕਿੱਥੋਂ ਦੀਆਂ ਆਈਆਂ, ਵਿਦੇਸ਼ੀ ਨੇ ਕਿ ਲੋਕਲ?
ਇੱਥੋਂ ਦੀਆਂ ਲੋਕਲ ਨੇ।
ਏਜ ਗਰੁੱਪ ਕੀ ਹੈਗਾ ਸਰ?
ਤੇ ਕਿੰਨੀ ਦੇਰ ਤੋਂ ਇੱਥੇ ਆ ਰਹੀ ਹੈ ਜੀ ਇੱਥੇ?
ਉਹ ਤਾਂ ਅਜੇ ਪੁੱਛ ਰਹੇ ਆ ਉਹਨਾਂ ਨੂੰ, ਅੰਦਰ ਪੁੱਛਗਿੱਛ ਚੱਲ ਰਹੀ ਆ। ਜਦੋਂ ਪੁੱਛਗਿੱਛ ਕਰਾਂਗੇ ਫਿਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ।
ਇਨਫੋਰਮੇਸ਼ਨ ਕੀ ਮਿਲੀ ਸੀ?
ਇਨਫੋਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ ਧੰਦਾ ਹੁੰਦਾ ਵਾ।
ਕੀ ਹੈ ਸਰ ਇਹਨਾਂ ਦਾ ਏਜ ਗਰੁੱਪ ਕੀ ਹੋਏਗਾ?
ਬਾਲਗੀ ਨੇ, ਤਕਰੀਬਨ ਬਾਲਗੀ ਨੇ।
ਆਈ ਸੀਗੀ।
ਬਈ ਆਈਡੀਆ ਥੱਲੇ ਕਰ, ਥੋੜਾ ਥੱਲੇ ਕਰ ਲੋ ਯਾਰ।
ਸਾਨੂੰ ਇੱਕ ਮੁਖਬਰੀ ਆਈ ਸੀਗੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਹਾਂ। ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ, ਇੱਕ ਮੈਨੇਜਰ ਹੈ ਇਹਨਾਂ ਦਾ।
ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ?
ਨਹੀਂ, ਪੁਲਿਸ ਮੁਲਾਜ਼ਮ ਕੋਈ ਨਹੀਂ।
ਮੈਡਮ, ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ, ਉਹਨੇ 1.5 ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ।
ਮੈਮ, ਪੈਸੇ ਕਿੰਨੇ ਬਰਾਮਦ ਹੋਏ?
ਕਿੰਨੇ ਪੈਸੇ ਬਰਾਮਦ ਹੋਏ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਸਾਡੇ ਕੋਲ ਵੀਡੀਓ ਹੈਗੀ ਹੈ ਔਰ ਚ ਦੱਸ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ 1 ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚ।
ਜੀ।
ਮੈਮ, ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੀ ਉੱਥੋਂ ਦੀ ਵੀ ਕਾਬੂ
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ, ਬਾਕੀ ਤੁਹਾਨੂੰ ਕੱਲ
ਮੈਮ, ਜਿਹੜੇ ਮੁੰਡੇ ਉੱਥੋਂ ਦੇ ਕੇ ਬਾਹਰ ਦੇ?
ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਕਿੰਨੀ ਦੇਰ ਰੇਡ ਚੱਲੀ ਹੈ?
Thank you so much.
Rate ਕਿੰਨੀ ਦੇਰ ਮੈਮ, ਰੇਟ ਕਿੰਨੀ ਦੇਰ ਚੱਲਦੀ ਰਹੀ ਮੈਡਮ?
ਬਸ ਬਸ।